ਮਿੱਤਰੋ, ਮਾਰਵਾੜੀ ਘੋੜੀ ਦਿਖਾਉਣ ਲੱਗਿਆ, ਚਾਲ ਚੂਲ ਚੈੱਕ ਕਰੋ ਘੋੜੀ ਦੀ ਪਹਿਲਾਂ ਤੁਸੀਂ। ਜਿਹੜੀ ਇਹ ਘੋੜੀ ਤੁਸੀਂ ਦੇਖ ਰਹੇ ਹੋ ਫੋਰ ਸੇਲ ਆ ਤੇ 1 ਮਹੀਨਾ ਹੋ ਗਿਆ ਘੋੜੀ ਨੂੰ ਮੇਟ ਕਰਾਈ ਨੂੰ। ਤੁਰਦੀ ਬਹੁਤ ਸੋਹਣਾ, ਕੱਲਾ ਕੱਲਾ ਪੈਰ ਚੱਕ ਕੇ ਤੁਰਦੀ ਆ ਤੁਸੀਂ। ਘੋੜੀ ਸੋਹਣੀ ਬਹੁਤ ਆ ਤੇ ਬੱਚਾ ਬਹੁਤ ਸੁਨੱਖਾ ਦਿੱਤਾ ਪਿੱਛੇ। ਅੱਗੇ ਤੁਸੀਂ ਵੀਡੀਓ 'ਚ ਦੇਖੋ, ਇਹ ਪਹਿਲਾਂ ਸੂਈ ਆ ਤੇ ਬਹੁਤ ਚੰਗਾ ਬੱਚਾ, ਜਮਾਂ ਐਨ ਜੈਡ ਬਲੈਕ ਬੱਚਾ ਦਿੱਤਾ ਸੀ ਇਹਨੇ। ਤੇ ਉਹ ਤੁਸੀਂ ਬਾਈ ਤੋਂ ਕਨਫਰਮ ਕਰ ਲਿਓ ਵਛੇਰੀ ਜਾਂ ਵਛੇਰਾ ਗਾ। ਤੇ ਸਵਾਰੀ ਸਵੂਰੀ ਦੀ ਐਨ ਓਕੇ ਆ, ਫਸਟ ਕਲਾਸ ਸਵਾਰੀ ਕਰਾਉਂਦੀ ਆ ਦੋਸਤੋ ਘੋੜੀ ਇਹ। ਤੇ ਇਹਦੀ ਡਿਟੇਲ ਆਪਾਂ ਤੁਹਾਨੂੰ ਦੱਸ ਦਈਏ ਸਾਰੀ। ਇਹਦੀ ਉਮਰ ਆ ਦੋਸਤੋ 7 ਸਾਲ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਤੇ ਕੰਨਾਂ ਕੁੰਨਾਂ ਦੀ ਸੋਹਣੀ ਆ ਘੋੜੀ, ਕੰਨ ਕੁੰਨ ਜੋੜਦੀ ਆ, ਬੱਚੇ ਬਹੁਤ ਸੋਹਣੇ ਦਿੰਦੀ ਆ, ਮੱਥੇ ਪਟਾ ਗਾ ਤੇ ਸਾਫ਼ ਸੁਥਰੀ ਘੋੜੀ ਆ, ਬਾਕੀ ਸਾਰੀ ਬਲੈਕ ਆ। ਤੁਸੀਂ ਕੰਨ ਦੇਖ ਸਕਦੇ ਹੋ, ਲੰਬਾਈ ਲੰਬੂਈ ਬਹੁਤ ਆ ਘੋੜੀ ਦੇ ਵਿੱਚ। 7 ਸਾਲ ਉਮਰ ਆ, 9 ਜੁਲਾਈ ਦੀ ਮੇਟ ਕਰਾਈ ਹੋਈ ਆ ਦੋਸਤੋ ਤੇ 9 ਸਤੰਬਰ ਨੂੰ ਇਹਨੂੰ 1 ਮਹੀਨਾ ਹੋ ਜਾਊਗਾ। ਅਲੀ ਕਿਰਲਗੜ੍ਹ ਵਾਲਾ ਘੋੜਾ ਜਿਹੜਾ, ਉਸ ਘੋੜੇ ਦਾ ਅੱਗੇ ਬੱਚਾ ਗਾ, ਉਸ ਘੋੜੇ ਤੋਂ ਮੇਟ ਹੋਈ ਹੋਈ ਆ ਇਹ ਤੇ 1 ਮਹੀਨਾ ਹੋ ਜੂ ਇਹਨੂੰ 9 ਤਰੀਕ ਨੂੰ ਮੇਟ ਕਰਵਾਈ ਨੂੰ, ਚੈੱਕ ਕਰਵਾਉਣੀ ਆ ਹਜੇ। ਤੇ ਆ ਤੁਸੀਂ ਸਵਾਰੀ ਦੇਖੋ, ਸੋਹਣੀ ਘੋੜੀ ਆ, 60 ਇੰਚ ਹਾਈਟ ਆ ਘੋੜੀ ਦੀ, ਬਾਲ ਭੌਰੀਆਂ ਦੀ ਐਨ ਓਕੇ ਆ, ਪਿੱਠ ਪੁੜਾ ਸਾਰੇ ਪਾਸਿਓਂ ਸਾਫ਼ ਆ ਘੋੜੀ। ਤੇ ਜੇ ਕੋਈ ਮਿੱਤਰ ਪਿਆਰਾ ਖਰੀਦਣੀ ਚਾਹੁੰਦਾ ਘੋੜੀ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਆ। ਤੇ ਮੁੱਲ ਕਰਦਾ ਬਾਈ 1,20,000 ਰੁਪਈਆ ਦੋਸਤੋ। ਇੱਕ ਵਾਰੀ ਮੋਟੀ ਜਿਹੀ ਡਿਟੇਲ ਦੱਸ ਦਈਏ, 60 ਇੰਚ ਹਾਈਟ ਆ, 7 ਸਾਲ ਉਮਰ ਆ, ਬਾਲ ਭੌਰੀਆਂ ਦੀ ਸਾਫ਼ ਆ, 1 ਮਹੀਨਾ ਹੋ ਗਿਆ ਮੇਟ ਕਰਾਈ ਨੂੰ, 9 ਜੁਲਾਈ ਦੀ ਮੇਟ ਕਰਾਈ ਹੋਈ ਆ ਦੋਸਤੋ। ਤੇ ਸਾਫ਼ ਸੁਥਰੀ ਘੋੜੀ ਆ। ਬਾਈ ਦਾ ਪਿੰਡ ਆ ਭੋਗਪੁਰ, ਜਲੰਧਰ ਦੇ ਕੋਲ ਪੈ ਜਾਂਦਾ। ਤੇ 1,20,000 ਰੁਪਈਆ ਬਾਈ ਮੁੱਲ ਕਰਦਾ, ਗੱਲਬਾਤ ਕਰ ਲਿਓ। ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਾਈ ਤੋਂ, ਉਹ ਤੁਸੀਂ ਕਨਫਰਮ ਕਰ ਲਿਓ, ਨੰਬਰ ਜਿਹੜਾ ਆਪਾਂ ਨੇ ਬਾਈ ਦਾ ਸਕਰੀਨ ਤੇ ਦੇਤਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।